ਪਹਿਲੀ ਪਾਤਸ਼ਾਹੀ ShriGuruNanakDevji ਦੇ ਅੰਗ ਵਸਤਰ ਦੇ ਦਰਸ਼ਨ ਕਰਨ ਲਈ Hosiyarpur ਦੇ ਪਿੰਡ ਖੰਡਿਆਲਾ ਸੈਣੀਆਂ ਤੋਂ ਚੱਲ ਕੇ ਆਇਆ ਸੰਘ gurdaspur ਪਹੁੰਚ ਗਿਆ ਹੈ ਅਤੇ ਸੰਘ ਵਿੱਚ ਠਾਠਾਂ ਮਾਰਦਾ ਸ਼ਰਧਾਲੂਆਂ ਦਾ ਇਕੱਠ ਵੇਖਣ ਨੂੰ ਮਿਲ ਰਿਹਾ ਹੈ। gurdaspur 'ਚ ਪਹੁੰਚਣ ਤੇ ਲੋਕਾਂ ਵੱਲੋਂ ਸੰਗਤਾਂ ਦਾ ਭਰਵਾਂ ਸਵਾਗਤ ਕੀਤਾ ਗਿਆ ਅਤੇ ਜਗ੍ਹਾ ਜਗ੍ਹਾ ਸੰਗਤ ਦੇ ਲਈ ਖਾਣ ਪੀਣ ਦੀਆਂ ਚੀਜ਼ਾਂ ਦੇ ਲੰਗਰ ਲਗਾਏ ਗਏ। ਪੂਰਾ ਮਾਹੌਲ ਬਾਬਾ ਨਾਨਕ ਦੇ ਨਾਮ ਨਾਲ ਰੰਗਮਈ ਹੋ ਗਿਆ ਹੈ। ਸੰਗਤ ਪੜਾਵ ਦਰ ਪੜਾਵ ਪਾਰ ਕਰਦੀ ਹੋਈ ਕੱਲ੍ਹ ਜਾਨੀ ਚਾਰ ਮਾਰਚ ਨੂੰ ਸ਼ਾਮ DerababaNanak 'ਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਸ਼੍ਰੀ ਚੋਲਾ ਸਾਹਿਬ ਗੁਰਦੁਆਰੇ ਦੇ ਵਿੱਚ ਪਹੁੰਚੇਗੀ ਅਤੇ ਅੱਜ ਇਹ ਸੰਗਤ gurdaspur ਦੇ ਨਜ਼ਦੀਕੀ ਪਿੰਡ ਜੋੜਾ ਛੱਤਰਾ ਵਿਖੇ ਗੁਰਦੁਆਰਾ ਸਾਹਿਬ ਵਿੱਚ ਵਿਸ਼ਰਾਮ ਕਰੇਗੀ।
ਗੁਰੂ ਪਾਣੀ ਪਿਤਾ ਪਵਨ ਗੁਰੂ ਪਾਣੀ ਪਿਤਾ ਪਵਨ ਗੁਰੂ ਪਾਣੀ ਪਿਤਾ ਪਵਨ ਗੁਰੂ ਪਾਣੀ ਪਿਤਾ।
ਬਾਬਾ ਜੀ, ਉਹ ਪਿੱਛੇ ਆਈ ਟਰਾਲੀ 'ਚ, ਜੋ ਨਿਸ਼ਾਨ ਸਾਹਿਬ ਲੱਗਿਆ ਟਰਾਲੀ ਦੇ ਇੱਥੇ।
ਮੇਰਾ ਨਾਂ ਜਰਨੈਲ ਸਿੰਘ ਹੈ, ਨੱਬੇ ਸਾਲ ਕਰੀਬ ਮੇਰੀ ਉਮਰ ਹੈ। ਇਹ ਸੰਘ ਖੰਡਿਆਲਾ ਛੈਣੀਆਂ ਤੋਂ ਚੱਲਦਾ ਤੇ ਡੇਰਾ ਸਾਹਿਬ ਪਹੁੰਚਦੇ ਆ। ਡੇਰਾ ਸਾਹਿਬ ਜਿਹੜਾ ਚੋਲਾ ਸਾਹਿਬ ਹੈ, ਇਹ ਕਾਬਲੀ ਮੱਲ ਜੋ ਗੁਰੂ ਨਾਨਕ ਪਾਤਸ਼ਾਹ ਦੇ ਅੰਸ਼ ਵਿੱਚੋਂ ਸੱਤਵੀਂ ਪੀੜ੍ਹੀ ਵਿੱਚ ਸਨ। ਇਹ ਸੱਤਵੀਂ ਪੀੜ੍ਹੀ ਵਿੱਚੋਂ ਇਹ ਸੁਹਾ ਅਫਗਾਨਿਸਤਾਨ ਦਾ ਸ਼ਹਿਰ ਸੁਹਾਣਾ, ਉੱਥੇ ਦਾ ਤੋਤਾ ਮੱਲ ਸੀ, ਉਹਦੇ ਕੋਲੋਂ ਜਾ ਕੇ ਇਹ ਜਿਹੜਾ ਚੋਲਾ ਸਾਹਿਬ ਹੈ, ਇਹਨੇ ਉਹਦੀ ਪਹਾੜੀਆਂ ਵਿੱਚ ਦੱਬਿਆ ਗਿਆ ਤੇ ਉੱਥੋਂ ਇਹਨੇ ਪੁੱਟ ਕੇ ਲਿਆਂਦਾ। ਪੱਥਰ ਨੂੰ ਬਾਣੀ ਦੇ ਨਾਲ ਦੂਰ ਕੀਤਾ ਜਿਹੜਾ ਚੁੱਕਿਆ ਨਹੀਂ ਸੀ ਜਾਂਦਾ। ਤੇ ਉਸ ਵੇਲੇ ਗੁਰੂ ਮਹਾਰਾਜ ਜੀ ਨੇ ਕਾਬਲੀ ਮੱਲ ਨੂੰ ਭਾਖਿਆ ਦਿੱਤੀ ਕਿ ਤੂੰ ਜਪਜੀ ਸਾਹਿਬ ਦਾ ਪਾਠ ਕਰਕੇ, ਪਾਣੀ ਰੱਖ ਕੇ ਕੋਲ ਪਾਠ ਕਰਕੇ ਉਹਦੇ ਉੱਤੇ ਛੱਟੇ ਮਾਰ, ਤੈਨੂੰ ਆਪਣੇ ਆਪ ਇਹਦਾ ਰਸਤਾ ਜਿਹੜਾ ਉਹ ਮਿਲ ਜਾਏਗਾ। ਕਾਬਲੀ ਮੱਲ ਨੇ ਉਸ ਪੱਥਰ ਦੇ ਉੱਤੇ ਜਪਜੀ ਸਾਹਿਬ ਦਾ ਪਾਠ ਕੀਤਾ ਪਹਿਲਾਂ, ਫਿਰ ਉਹ ਪਾਣੀ ਛੱਟੇ ਮਾਰੇ, ਪੱਥਰ ਲਾਂਭੇ ਹੋ ਗਿਆ। ਕਾਬਲੀ ਮੱਲ ਸੰਗਤ ਦੇ ਸਮੇਤ ਉਥੋਂ ਜਿਹੜਾ ਇਹ ਚੋਲਾ ਸਾਹਿਬ ਲੈ ਕੇ ਤੇ ਫਿਰ ਡੇਰਾ ਸਾਹਿਬ ਪਹੁੰਚਿਆ, ਜਿਹਦਾ ਅੱਜ ਬਹੁਤ ਦੇਰ ਤੋਂ ਲੈ ਕੇ ਚੋਲੇ ਸਾਹਿਬ ਦਾ ਜਿਹੜਾ ਮੇਲਾ ਹੈ, ਸੰਗ ਰੂਪ ਵਿੱਚ ਦਰਸ਼ਨ ਕਰਨ ਜਾਂਦੇ ਹਨ। ਸੰਗ ਕੇ ਸੰਗਤ ਇਕੱਠੀ ਹੋ ਕੇ ਜਾਂਦੀ ਹੈ ਉਹ ਚੋਲੇ ਸਾਹਿਬ ਦੇ ਦਰਸ਼ਨ ਕਰਨ, ਤੇ ਜੋ ਕੋਈ ਸਰਧਾ ਨਾਲ ਆਪਣੀ ਅਰਦਾਸ ਬੇਨਤੀ ਕਰਦਾ, ਸਾਧ ਸੰਗਤ ਜੋ ਉਹਦੀ ਪੂਰੀ ਕਰਦਾ। ਇਹ ਚੋਲਾ ਸਾਹਿਬ ਦਾ ਇਤਿਹਾਸ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ।
ਸਾਧ ਸੰਗਤ ਜੀਓ, ਇਹ ਜੋ ਚੋਲਾ ਜੋ ਡੇਰਾ ਸਾਹਿਬ ਵਿਖੇ ਬਿਰਾਜਮਾਨ ਹੈ, ਸਥਿਤ ਹੈ, ਗੁਰੂ ਪਿਆਰੇ ਸਾਹਿਬ ਜੀ, ਇਹ ਚੋਲਾ ਕਿੱਥੋਂ ਆਇਆ, ਕਿਵੇਂ ਆਇਆ, ਬਹੁਤ ਘੱਟ ਸੰਗਤਾਂ ਜਾਣਦੀਆਂ ਹਨ। ਇਹ ਚੋਲਾ ਅਰਬ ਦੇਸ਼ ਦੇ ਵਿੱਚੋਂ ਆਇਆ। ਅਰਬ ਦੇਸ਼ ਦੇ ਵਿੱਚ ਲਾਜਵੰਦ ਲਾਜਵੰਦ ਰਾਜਾ ਸੀ। ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਦੁਨੀਆ ਤਾਰ ਦੇ ਜੋ ਅਰਬ ਦੇਸ਼ ਵਿੱਚ ਗਏ ਆ, ਉਸ ਰਾਜ ਦੇ ਵਿੱਚ ਗਏ ਔਰ ਗੁਰੂ ਪਿਆਰੇ ਸਾਹਿਬ ਜੀ, ਇਹ ਚੋਲਾ ਪਰਮਾਤਮਾ ਅਕਾਲ ਪੁਰਖ ਵੱਲੋਂ ਗੁਰੂ ਮਹਾਰਾਜ ਦੇ ਤਨ ਦੇ ਉੱਤੇ ਆਇਆ, ਜਿਹਦੇ ਉੱਤੇ ਜਿਹਦੇ ਉੱਤੇ ਸੱਸ ਸੱਤ ਤਰ੍ਹਾਂ ਦੀਆਂ ਲਾਇਤਾਂ ਲਿਖੀਆਂ ਹੋਈਆਂ ਸਨ, ਆਇਤਾਂ ਲਿਖੀਆਂ ਹੋਈਆਂ ਸਨ, ਕੁਰਾਨ ਦੀਆਂ ਆਇਤਾਂ ਲਿਖੀਆਂ ਹੋਈਆਂ ਸਨ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਗੁਰਬਾਣੀ ਦਾ ਪ੍ਰਚਾਰ ਕਰਦੇ ਕਰਦੇ ਸਨ, ਨਿਰੰਕਾਰ ਦਾ ਧੰਨਵਾਦ ਕਰਦੇ ਸਨ। ਜਦੋਂ ਲੋਕਾਂ ਨੇ ਸੁਣਿਆ ਕਿ ਚੋਲਾ ਇਹਨੇ ਆਇਤਾਂ ਵਾਲਾ ਪਹਿਨਿਆ ਹੋਇਆ ਹੈ, ਪਰ ਇਹ ਤਾਂ ਇਹ ਤਾਂ ਇਹ ਤਾਂ ਹਿੰਦੂ ਧਰਮ ਦਾ ਪ੍ਰਚਾਰ ਕਰ ਰਿਹਾ ਹੈ, ਇਹ ਤਾਂ ਸਿੱਖ ਧਰਮ ਦਾ ਪ੍ਰਚਾਰ ਕਰ ਰਿਹਾ, ਪਤਾ ਨਹੀਂ ਕਿਹੜੇ ਧਰਮ ਦਾ ਪ੍ਰਚਾਰ ਕਰ ਰਿਹਾ, ਸਾਡੇ ਮੁਸਲਮਾਨ ਦਾ ਧਰਮ ਦਾ ਪ੍ਰਚਾਰ ਨਹੀਂ ਕਰ ਰਿਹਾ। ਜਾ ਕੇ ਸ਼ਿਕਾਇਤ ਲਾਈ। ਰਾਜਬੰਦ ਨੇ ਜਦੋਂ ਸੁਣਿਆ, ਉਹਨੇ ਕਿਹਾ ਵੀ ਜਾਓ, ਉਸ ਨੂੰ ਮਾਰ ਮੁਕਾ ਦਿਓ ਜਿਹੜਾ ਇਹ ਸਾਡੇ ਅਸੂਲਾਂ ਦੇ ਵਿਰੁੱਧ ਚੱਲਦਾ ਹੈ। ਸਾਧ ਸੰਗਤ ਜੀ, ਮਾਰਨ ਵਾਸਤੇ ਗਏ ਤਾਂ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਪਹਾੜ ਤੋਂ ਸੁੱਟਿਆ ਗਿਆ, ਟੋਏ 'ਚ ਦੱਬਿਆ ਗਿਆ, ਲੇਕਿਨ ਧੰਨ ਗੁਰੂ ਨਾਨਕ ਪਾਤਸ਼ਾਹ ਫੁੱਲ ਵਾਂਗੂ ਬਾਹਰ ਆ ਗਏ। ਉਹਨਾਂ ਦਾ ਭਰਮ ਤੋੜਿਆ। ਸਾਰੇ ਆ ਕੇ ਰਾਜੇ ਕੇ ਸੀਸ ਝੁਕਾਇਆ ਉਹਦੇ ਸੇਵਕਾਂ ਨੇ ਕਿ ਉਹ ਤਾਂ ਨਾ ਪਹਾੜ ਤੋਂ ਸੁੱਟਿਆ ਮਰਦਾ ਏ, ਨਾ ਪਾਣੀ 'ਚ ਡੁੱਬਿਆ ਮਰਦਾ ਏ, ਨਾ ਟੋਏ 'ਚ ਵਿੱਚ ਡੁੱਬਿਆ ਮਰਦਾ ਏ। ਸਾਧ ਸੰਗਤ ਜੀ, ਰਾਜ ਰਾਜਵੰਤ ਜਦੋਂ ਸਾਹਮਣੇ ਗਿਆ, ਬੜੇ ਤਾਂ ਸਵਾਲ ਜਵਾਬ ਹੋਏ, ਸਾ ਆਖਰ ਰਾਜ ਰਾਜਵਰਧ ਨੂੰ ਸੀਸ ਝੁਕਾਉਣਾ ਪਿਆ। ਸਾਧ ਸੰਗਤ ਜੀ, ਉਹ ਇਹ ਇਹ ਜਿਹੜਾ ਚੋਲਾ ਹੈ, ਉਹ ਜਿਹੜਾ ਰਾਜਵਰਧ ਹੈ, ਉਹਨੇ ਕਿਹਾ ਵੀ ਇਹ ਚੋਲਾ ਮੈਨੂੰ ਦੇ ਦੇ। ਪਹਿਲਾਂ ਤਾਂ ਉਹਨੇ ਆਕੜ 'ਚ ਕਿਹਾ, ਲੇਕਿਨ ਜਦੋਂ ਸਾਰੀ ਸਮਝ ਆ ਗਈ, ਸੀਸ ਝੁਕਾਇਆ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਤੇ ਉਹਦਾ ਮੁਰੀਦ ਬਣ ਗਿਆ। ਉਹ ਤੇ ਇਹ ਜਿਹੜਾ ਚੋਲਾ ਹੈ, ਇਹ ਉਹ ਚੋਲਾ ਜਿਹੜਾ ਅਕਾਲ ਪੁਰਖ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਦਿੱਤਾ ਸੀ।